ਤੂੰ ਹੋਏ ਤੇਰਾ ਜੋਰ ਏਕ ਨਾਨਕ ਏਕ ਪਰ ਪਾਕ ਤੇਰਾ ਆਧਾਰ।
ਸਾਲ 'ਚ ਇੱਕ ਵਾਰੀ ਬਣਦਾ।
ਜੀ ਮੈਡਮ, ਅੱਜ ਅ, ਪਾਠ ਵੀ ਰਖਾਇਆ ਗਿਆ, ਲੰਗਰ ਵੀ ਹੈ, ਕੀ ਪ੍ਰੋਗਰਾਮ ਸੀ?
ਅ, ਹਰ ਸਾਲ ਹੀ ਅਮਨਦੀਪ ਹਸਪੀਟਲ ਪਠਾਨਕੋਟ ਜਿਹੜਾ ਹੈ, ਅ, ਬਾਬਾ ਜੀ ਦਾ ਆਸ਼ੀਰਵਾਦ ਲੈਂਦਾ ਹੈ, ਅਖੰਡ ਪਾਠ ਸਾਹਿਬ ਕਰਾਉਂਦਾ ਹੈ ਅਤੇ ਮਰੀਜ਼ਾਂ ਦੀ ਤੰਦਰੁਸਤੀ ਦੇ ਲਈ ਉਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਹੈ ਅਤੇ ਆਪਣੀ ਸਾਰੀ ਟੀਮ ਨੂੰ ਸਾਨੂੰ ਇਹ ਬਲ ਬਖਸ਼ੇ ਕਿ ਅਸੀਂ ਆਪਣੇ ਮਰੀਜ਼ਾਂ ਦੀ ਤਨ, ਮਨ ਅਤੇ ਧਨ ਨਾਲ ਸੇਵਾ ਕਰ ਸਕੀਏ। ਸੋ ਇਹ ਸਾਡਾ ਐਨੂਅਲ ਰਿਚੁਅਲ ਹੈ, ਜਿਹੜਾ ਕਿ ਅਸੀਂ ਇਸ ਸਾਲ ਵੀ ਕੀਤਾ ਹੈ। ਉਸ ਪਰਮਾਤਮਾ ਦੀ ਆਸ਼ੀਰਵਾਦ ਲਈ ਹੈ ਕਿ ਅਸੀਂ ਆਪਣੇ ਮਰੀਜ਼ਾਂ ਦੀ ਅੱਛੀ ਤਰ੍ਹਾਂ ਸੇਵਾ ਕਰ ਸਕੀਏ। ਬੱਚਿਆਂ ਨੇ ਬਹੁਤ ਸੇਵਾ ਕੀਤੀ ਹੈ ਅਤੇ ਦੋ ਦਿਨ ਅਠਤਾਲੀ ਘੰਟੇ ਜਿੰਨੇ ਚਿਰ ਅਖੰਡ ਪਾਠ ਲੱਗਿਆ, ਅਤੇ ਬੱਚਿਆਂ ਦੀ ਸੇਵਾ ਦਾ ਫਲ ਉਹ ਵਾਹਿਗੁਰੂ ਉਹਨਾਂ ਨੂੰ ਜ਼ਰੂਰ ਦੇਵੇਗਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅਮਨਦੀਪ ਹਸਪਤਾਲ ਹਰ ਸਾਲ ਅਖੰਡ ਸਾਹਿਬ ਦਾ ਪਾਠ ਕਰਦਾ ਰੱਖਦੇ ਹੈਗੇ ਆ। ਇਹ ਆਪਾਂ ਇੱਕੀ ਤਰੀਕ ਨੂੰ ਸ਼ੁਰੂ ਕੀਤਾ ਸੀ, ਅੱਜ ਇਹਦਾ ਅ, ਸੰਪੂਰਨ ਹੋਇਆ ਪਾਠ, ਭੋਗ ਹੈ। ਸੋ ਆਪਾਂ ਇਸ ਪਾਠ ਦਾ ਉਦੇਸ਼ ਇਹ ਹੈ ਕਿ ਜੋ ਵੀ ਜੀ ਹਸਪਤਾਲ 'ਚ ਆਵੇ, ਜੋ ਜੀ ਆਵੇ ਸੋ ਰਾਜੀ ਜਾਵੇ। ਸੋ ਆਪਣਾ ਇਹ ਉਦੇਸ਼ ਹੈ, ਆਪਾਂ ਰੱਬ ਅੱਗੇ ਪ੍ਰਾਰਥਨਾ ਕਰਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਹਸਪਤਾਲ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਤਦੇ ਮਿਲ ਸਕਦੀ ਹੈ ਅਗਰ ਸਾਡੇ ਪੇਸ਼ੈਂਟਸ, ਸਾਡੇ ਜੋ ਇੱਥੇ ਮਰੀਜ਼ ਜੋ ਵੀ ਆ ਰਹੇ ਨੇ, ਉਹ ਅਗਰ ਠੀਕ ਹੋ ਕੇ ਜਾਂਦੇ ਨੇ। ਅਤੇ ਆਪਾਂ ਰੱਬ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਜੋ ਜੀ ਆਵੇ ਸੋ ਰਾਜੀ ਜਾਵੇ। ਸੋ ਇਹ ਅਖੰਡ ਪਾਠ ਸਾਹਿਬ ਦਾ ਇੱਥੇ ਰੱਖਿਆ ਗਿਆ ਸੀਗਾ। ਸੋ ਸ਼ਹਿਰ ਦੇ ਲੋਕਾਂ ਨੇ ਆ ਕੇ ਆਪਣੇ ਸਟਾਫ ਦੇ ਸਟਾਫ ਨੇ ਬਹੁਤ ਇਹਦੇ 'ਚ ਮਿਲ ਜੁਲ ਕੇ ਸਾਰਿਆਂ ਨੇ ਸ਼ਿਰਕਤ ਕੀਤੀ ਹੈ, ਉਹ ਸਾਰਿਆਂ ਨੇ ਆਸ਼ੀਰਵਾਦ ਲਿਆ। ਮੈਂ ਚਾਹਾਂਗਾ ਕਿ ਅਗਲੇ ਸਾਲ ਵੀ ਆਪਾਂ ਇੱਦਾਂ ਹੀ ਵੱਧ ਚੜ੍ਹ ਕੇ ਆਪਾਂ ਫਿਰ ਦੁਬਾਰਾ ਅਖੰਡ ਸਾਹਿਬ ਦਾ ਪਾਠ ਰੱਖੀਏ ਔਰ ਤੁਸੀਂ ਵੀ ਸਾਰੇ ਆਓ, ਸਾਰੀ ਜਨਤਾ ਪਠਾਨਕੋਟ ਦੀ ਸਾਰੀ ਆਵੇ। ਧੰਨਵਾਦ।